ਓਮ ਸ਼ਾਂਤੀ। ਅੱਜ ਸੁਣਦੇ ਹਾਂ ਇੱਕ ਮਈ ਦੋ ਹਜ਼ਾਰ ਚੌਵੀ ਦੇ ਬਾਬਾ ਦੇ ਸਾਕਾਰ ਮਹਾਵਾਕ। ਬਾਬਾ ਬੋਲੇ, ਮਿੱਠੇ ਬੱਚੇ, ਤੁਸੀਂ ਸਿੱਧ ਕਰਕੇ ਦੱਸੋ ਕਿ ਬੇਹੱਦ ਦਾ ਬਾਪ ਸਾਡਾ ਬਾਪ ਵੀ ਹੈ, ਸਿੱਖਿਅਕ ਵੀ ਹੈ, ਸਤਿਗੁਰੂ ਵੀ ਹੈ, ਉਹ ਸਰਵਿਆਪੀ ਨਹੀਂ ਹੋ ਸਕਦਾ। ਪ੍ਰਸ਼ਨ ਹੈ, ਇਸ ਸਮੇਂ ਦੁਨੀਆ ਵਿੱਚ ਅਤੀ ਦੁੱਖ ਕਿਉਂ ਹੈ? ਦੁੱਖ ਦਾ ਕਾਰਨ ਸੁਣਾਓ। ਇਸ ਸਮੇਂ ਦੁਨੀਆ ਵਿੱਚ ਅਤੀ ਦੁੱਖ ਕਿਉਂ ਹੈ? ਦੁੱਖ ਦਾ ਕਾਰਨ ਸੁਣਾਓ। ਉੱਤਰ, ਸਾਰੀ ਦੁਨੀਆ ਤੇ ਇਸ ਵੇਲੇ ਰਾਹੂ ਦੀ ਦਸ਼ਾ ਹੈ, ਇਸ ਕਾਰਨ ਦੁਖੀ ਹੈ। ਵ੍ਰਿਕਸ਼ਪਤੀ ਬਾਪ ਜਦੋਂ ਆਉਂਦੇ ਨੇ, ਸਭ ਤੇ ਬ੍ਰਹਸਪਤੀ ਦੀ ਦਸ਼ਾ ਬੈਠਦੀ ਹੈ। ਸਤਯੁਗ ਤ੍ਰੇਤਾ ਵਿੱਚ ਬ੍ਰਹਸਪਤੀ ਦੀ ਦਸ਼ਾ ਹੈ। ਰਾਵਣ ਦਾ ਨਾਮ ਨਿਸ਼ਾਨ ਨਹੀਂ, ਇਸ ਲਈ ਉੱਥੇ ਦੁੱਖ ਨਹੀਂ ਹੁੰਦਾ। ਬਾਪ ਆਏ ਨੇ ਸੁੱਖ ਧਾਮ ਦੀ ਸਥਾਪਨਾ ਕਰਨ, ਉਸ ਵਿੱਚ ਦੁੱਖ ਹੋ ਨਹੀਂ ਸਕਦਾ। ਓਮ ਸ਼ਾਂਤੀ। ਮਿੱਠੇ ਮਿੱਠੇ ਰੂਹਾਨੀ ਬੱਚਿਆਂ ਨੂੰ ਰੂਹਾਨੀ ਬਾਪ ਬੈਠ ਸਮਝਾਉਂਦੇ ਨੇ, ਕਿਉਂਕਿ ਸਭ ਬੱਚੇ ਇਹ ਜਾਣਦੇ ਨੇ ਅਸੀਂ ਆਤਮਾ ਹਾਂ। ਆਪਣੇ ਘਰ ਤੋਂ ਅਸੀਂ ਬਹੁਤ ਦੂਰ ਤੋਂ ਇੱਥੇ ਆਉਂਦੇ ਹਾਂ, ਆ ਕੇ ਇਸ ਸਰੀਰ ਵਿੱਚ ਪ੍ਰਵੇਸ਼ ਕਰਦੇ ਹਾਂ ਪਾਠ ਵਜਾਉਣ ਦੇ ਲਈ। ਪਾਠ ਆਤਮਾ ਹੀ ਵਜਾਉਂਦੀ ਹੈ। ਇੱਥੇ ਬੱਚੇ ਬੈਠੇ ਨੇ ਆਪਣੇ ਆਪ ਨੂੰ ਆਤਮਾ ਸਮਝ ਬਾਪ ਦੀ ਯਾਦ ਵਿੱਚ, ਕਿਉਂਕਿ ਬਾਬਾ ਨੇ ਸਮਝਾਇਆ ਯਾਦ ਨਾਲ ਤੁਸੀਂ ਬੱਚਿਆਂ ਦੇ ਜਨਮ ਜਨਮਾਂਤਰ ਦੇ ਪਾਪ ਭਸਮ ਹੋਣਗੇ। ਇਸ ਨੂੰ ਯੋਗ ਨਹੀਂ ਕਹਿਣਾ ਚਾਹੀਦਾ। ਯੋਗ ਤਾਂ ਸੰਨਿਆਸੀ ਸਿਖਾਉਂਦੇ ਨੇ। ਸਟੂਡੈਂਟ ਦਾ ਟੀਚਰ ਨਾਲ ਵੀ ਯੋਗ ਹੁੰਦਾ ਹੈ, ਬੱਚਿਆਂ ਦਾ ਬਾਪ ਨਾਲ ਵੀ ਯੋਗ ਹੁੰਦਾ ਹੈ। ਇਹ ਹੈ ਆਤਮਾਵਾਂ ਤੇ ਪਰਮਾਤਮਾ ਦਾ, ਅਰਥਾਤ ਬੱਚੇ ਤੇ ਬਾਪ ਦਾ ਮੇਲਾ। ਇਹ ਹੈ ਕਲਿਆਣਕਾਰੀ ਮੇਲਾ। ਬਾਕੀ ਤਾਂ ਸਭ ਨੇ ਅਕਲਿਆਣਕਾਰੀ। ਪਤਿਤ ਦੁਨੀਆ ਹੈ ਨਾ। ਤੁਸੀਂ ਜਦੋਂ ਪ੍ਰਦਰਸ਼ਨੀ ਮਿਊਜ਼ੀਅਮ ਵਿੱਚ ਸਮਝਾਉਂਦੇ ਹੋ, ਆਤਮਾ ਪਰਮਾਤਮਾ ਦਾ ਪਰਿਚੈ ਦੇਣਾ ਠੀਕ ਹੈ। ਆਤਮਾਵਾਂ ਸਭ ਬੱਚੇ ਨੇ। ਉਹ ਹੈ ਪਰਮ ਪਿਤਾ ਪਰਮਾਤਮਾ ਜੋ ਪਰਮਧਾਮ ਵਿੱਚ ਰਹਿੰਦੇ ਨੇ। ਕੋਈ ਵੀ ਬੱਚੇ ਆਪਣੇ ਲੌਕਿਕ ਬਾਪ ਨੂੰ ਪਰਮਪਿਤਾ ਨਹੀਂ ਕਹਿਣਗੇ। ਪਰਮਪਿਤਾ ਨੂੰ ਦੁੱਖ ਵਿੱਚ ਯਾਦ ਕਰਦੇ ਨੇ। ਹੇ ਪਰਮਪਿਤਾ ਪਰਮਾਤਮਾ, ਪਰਮਾਤਮਾ ਰਹਿੰਦੇ ਨੇ ਪਰਮਧਾਮ ਵਿੱਚ। ਹੁਣ ਤੁਸੀਂ ਆਤਮਾ ਤੇ ਪਰਮਾਤਮਾ ਦਾ ਗਿਆਨ ਸਮਝਾਉਂਦੇ ਹੋ। ਸਿਰਫ ਇਹ ਨਹੀਂ ਸਮਝਾਣਾ ਦੋ ਬਾਪ ਨੇ, ਉਹ ਬਾਪ ਵੀ ਹੈ, ਸਿੱਖਿਅਕ ਵੀ ਹੈ, ਇਹ ਜ਼ਰੂਰ ਸਮਝਾਣਾ ਹੈ। ਅਸੀਂ ਸਭ ਭਾਈ ਭਾਈ ਹਾਂ, ਉਹ ਸਭੀ ਉਹ ਸਾਰੀ ਆਤਮਾਵਾਂ ਦਾ ਬਾਪ ਹੈ।
ਭਗਤੀ ਮਾਰਗ ਵਿੱਚ ਸਭ ਭਗਵਾਨ ਨੂੰ ਯਾਦ ਕਰਦੇ ਨੇ, ਕਿਉਂਕਿ ਭਗਵਾਨ ਤੋਂ ਭਗਤੀ ਦਾ ਫਲ ਮਿਲਦਾ ਹੈ। ਅਰਥਾਤ ਬਾਪ ਤੋਂ ਬੱਚੇ ਵਰਸਾ ਲੈਂਦੇ ਨੇ। ਭਗਵਾਨ ਭਗਤੀ ਦਾ ਫਲ ਦਿੰਦੇ ਨੇ ਬੱਚਿਆਂ ਨੂੰ। ਕੀ ਦਿੰਦੇ ਨੇ? ਵਿਸ਼ਵ ਦਾ ਮਾਲਿਕ ਬਣਾਉਂਦੇ ਨੇ। ਪਰ ਤੁਹਾਨੂੰ ਸਿਰਫ ਬਾਪ ਨਹੀਂ ਸਿੱਧ ਕਰਨਾ, ਉਹ ਬਾਪ ਵੀ ਹੈ, ਸਿੱਖਿਆ ਦੇਣ ਵਾਲਾ ਵੀ ਹੈ ਤੇ ਸਤਿਗੁਰੂ ਵੀ ਹੈ। ਐਵੇਂ ਸਮਝਾਓ ਤਾਂ ਸਰਵਵਿਆਪੀ ਦਾ ਖਿਆਲ ਉੱਡ ਜਾਵੇ। ਇਹ ਐਡ ਕਰੋ, ਬਾਬਾ ਗਿਆਨ ਦਾ ਸਾਗਰ ਹੈ, ਆ ਕੇ ਰਾਜਯੋਗ ਸਿਖਾਉਂਦੇ ਨੇ। ਬੋਲੋ, ਉਹ ਟੀਚਰ ਵੀ ਹੈ ਸਿੱਖਿਆ ਦੇਣ ਵਾਲਾ, ਫਿਰ ਸਰਵਵਿਆਪੀ ਕਿਵੇਂ ਹੋ ਸਕਦਾ ਹੈ? ਟੀਚਰ ਜ਼ਰੂਰ ਵੱਖ ਹੈ, ਸਟੂਡੈਂਟ ਵੱਖ ਹੈ। ਜਿਵੇਂ ਬਾਪ ਅਲੱਗ, ਬੱਚੇ ਅਲੱਗ, ਆਤਮਾਏਂ ਤੇ ਪਰਮਾਤਮਾ। ਆਤਮਾਏਂ ਪਰਮਾਤਮਾ ਬਾਪ ਨੂੰ ਯਾਦ ਕਰਦੀਆਂ ਨੇ, ਉਹਨਾਂ ਦੀ ਮਹਿਮਾ ਵੀ ਕਰਦੀਆਂ ਨੇ। ਬਾਪ ਹੀ ਮਨੁੱਖ ਸ੍ਰਿਸ਼ਟੀ ਦਾ ਬੀਜ ਰੂਪ ਹੈ। ਉਹ ਆ ਕੇ ਸਾਨੂੰ ਮਨੁੱਖ ਸ੍ਰਿਸ਼ਟੀ ਦੇ ਆਦਿ ਮੱਧ ਅੰਤ ਦਾ ਗਿਆਨ ਸੁਣਾਉਂਦੇ ਨੇ। ਬਾਪ ਸਵਰਗ ਦੀ ਸਥਾਪਨਾ ਕਰਦੇ ਨੇ, ਅਸੀਂ ਸਵਰਗਵਾਸੀ ਬਣਦੇ ਹਾਂ। ਨਾਲ ਨਾਲ ਇਹ ਵੀ ਸਮਝਾਉਂਦੇ ਨੇ ਦੋ ਬਾਪ ਨੇ। ਲੌਕਿਕ ਬਾਪ ਨੇ ਪਾਲਣਾ ਕੀਤੀ, ਫਿਰ ਟੀਚਰ ਕੋਲ ਜਾਣਾ ਪੈਂਦਾ ਹੈ ਪੜ੍ਹਨ ਦੇ ਲਈ। ਫਿਰ ਸੱਠ ਵਰੇ ਤੋਂ ਬਾਅਦ ਵਾਨਪ੍ਰਸਥ ਅਵਸਥਾ ਵਿੱਚ ਜਾਣ ਦੇ ਲਈ ਗੁਰੂ ਕਰਨਾ ਪੈਂਦਾ ਹੈ। ਬਾਪ, ਟੀਚਰ, ਗੁਰੂ ਅਲੱਗ-ਅਲੱਗ ਹੁੰਦੇ ਨੇ। ਇਹ ਬੇਹੱਦ ਦਾ ਬਾਪ ਸਾਰੀ ਆਤਮਾਵਾਂ ਦਾ ਬਾਪ ਹੈ, ਗਿਆਨ ਸਾਗਰ ਹੈ। ਮਨੁੱਖ ਸ੍ਰਿਸ਼ਟੀ ਦਾ ਬੀਜ ਰੂਪ ਸਤ ਚਿਤ ਆਨੰਦ ਸਰੂਪ ਹੈ, ਸੁੱਖ ਦਾ ਸਾਗਰ ਹੈ, ਸ਼ਾਂਤੀ ਦਾ ਸਾਗਰ ਹੈ। ਉਹਨਾਂ ਦੀ ਮਹਿਮਾ ਸ਼ੁਰੂ ਕਰ ਦਿਓ, ਕਿਉਂਕਿ ਦੁਨੀਆ ਵਿੱਚ ਮਤਭੇਦ ਬਹੁਤ ਨੇ ਨਾ। ਸਰਵਵਿਆਪੀ ਜੇਕਰ ਹੋਵੇ ਤਾਂ ਟੀਚਰ ਬਣ ਪੜ੍ਹਾਉਣਗੇ ਕਿਵੇਂ? ਫਿਰ ਸਤਿਗੁਰੂ ਵੀ ਹੈ, ਸਭ ਨੂੰ ਗਾਈਡ ਬਣ ਕੇ ਲੈ ਜਾਂਦੇ ਨੇ, ਸਿੱਖਿਆ ਦਿੰਦੇ ਨੇ, ਅਰਥਾਤ ਯਾਦ ਸਿਖਲਾਉਂਦੇ ਨੇ। ਭਾਰਤ ਦਾ ਪ੍ਰਾਚੀਨ ਰਾਜਯੋਗ ਗਾਇਆ ਹੋਇਆ ਹੈ। ਪੁਰਾਣੇ ਤੇ ਪੁਰਾਣਾ ਹੈ ਸੰਗਮ ਯੁੱਗ, ਨਵੀਂ ਤੇ ਪੁਰਾਣੀ ਦੁਨੀਆ ਦਾ ਵਿਚਾਲਾ। ਤੁਸੀਂ ਸਮਝਦੇ ਹੋ ਅੱਜ ਤੋਂ ਪੰਜ ਹਜ਼ਾਰ ਵਰੇ ਪਹਿਲੇ ਬਾਪ ਨੇ ਆ ਕੇ ਆਪਣਾ ਬਣਾਇਆ ਸੀ। ਉਹ ਸਾਡਾ ਟੀਚਰ ਸਤਿਗੁਰੂ ਵੀ ਬਣਿਆ ਸੀ। ਉਹ ਸਿਰਫ ਸਾਡਾ ਬਾਬਾ ਨਹੀਂ, ਉਹ ਤਾਂ ਗਿਆਨ ਦਾ ਸਾਗਰ ਅਰਥਾਤ ਟੀਚਰ ਵੀ ਹੈ। ਸਾਨੂੰ ਸਿੱਖਿਆ ਵੀ ਦਿੰਦੇ ਨੇ, ਸ੍ਰਿਸ਼ਟੀ ਦੇ ਆਦਿ ਮੱਧ ਅੰਤ ਦਾ ਰਾਜ ਵੀ ਸਮਝਾਉਂਦੇ ਨੇ, ਕਿਉਂਕਿ ਬੀਜ ਰੂਪ ਵ੍ਰਿਕਸ਼ਪਤੀ ਹੈ। ਉਹ ਜਦੋਂ ਭਾਰਤ ਵਿੱਚ ਆਉਂਦੇ ਨੇ, ਭਾਰਤ ਤੇ ਬ੍ਰਹਸਪਤੀ ਦੀ ਦਸ਼ਾ ਬੈਠਦੀ ਹੈ। ਸਤਯੁਗ ਵਿੱਚ ਸਦ ਸਦਾ ਸੁਖੀ ਦੇਵੀ ਦੇਵਤਾ ਹੁੰਦੇ ਨੇ, ਸਭ ਤੇ ਬ੍ਰਹਸਪਤੀ ਦੀ ਦਸ਼ਾ ਬੈਠਦੀ ਹੈ। ਫਿਰ ਜਦੋਂ ਦੁਨੀਆ ਤਮੋ ਪ੍ਰਧਾਨ ਹੁੰਦੀ ਹੈ ਤਾਂ ਸਭ ਤੇ ਰਾਹੂ ਦੀ ਦਸ਼ਾ ਬੈਠਦੀ ਹੈ। ਵ੍ਰਿਕਸ਼ਪਤੀ ਨੂੰ ਕੋਈ ਜਾਣਦਾ ਨਹੀਂ, ਨਾ ਜਾਣਨ ਨਾਲ ਵਰਸਾ ਕਿਵੇਂ ਮਿਲ ਸਕਦਾ ਹੈ? ਤੁਸੀਂ ਇੱਥੇ ਬੈਠਦੇ ਹੋ, ਅਸ਼ਰੀਰੀ ਹੋ ਕੇ ਬੈਠੋ, ਇਹ ਤਾਂ ਗਿਆਨ ਮਿਲਿਆ ਹੈ।
ਆਤਮਾ ਵੱਖ ਹੈ, ਘਰ ਵੱਖ ਹੈ। ਪੰਜ ਤੱਤਾਂ ਦਾ ਪੁਤਲਾ ਬਣਦਾ ਹੈ, ਉਸ ਵਿੱਚ ਆਤਮਾ ਪ੍ਰਵੇਸ਼ ਕਰਦੀ ਹੈ। ਸਭ ਦਾ ਪਾਠ ਨੋਂਦਿਆ ਹੋਇਆ ਹੈ। ਪਹਿਲੀ ਪਹਿਲੀ ਮੁੱਖ ਗੱਲ ਇਹ ਸਮਝਾਣੀ ਹੈ, ਬਾਪ ਸੁਪਰੀਮ ਬਾਪ ਹੈ, ਸੁਪਰੀਮ ਟੀਚਰ ਹੈ। ਲੌਕਿਕ ਬਾਪ ਟੀਚਰ ਗੁਰੂ ਦਾ ਕੰਟਰਾਸਟ ਦੱਸਣ ਨਾਲ ਝੱਟ ਸਮਝਣਗੇ, ਡਿਬੇਟ ਨਹੀਂ ਕਰਨਗੇ। ਆਤਮਾਵਾਂ ਦੇ ਬਾਪ ਵਿੱਚ ਸਾਰਾ ਗਿਆਨ ਹੈ, ਇਹ ਖੂਬੀ ਹੈ। ਉਹੀ ਸਾਨੂੰ ਰਚਨਾ ਦੇ ਆਦਮਦੰਤ ਦਾ ਰਾਜ਼ ਸਮਝਾਉਂਦੇ ਨੇ। ਅੱਗੇ ਰਿਸ਼ੀ ਮੁਨੀ ਆਦਿ ਕਹਿੰਦੇ ਸੀ, ਅਸੀਂ ਰਚਤਾ ਤੇ ਰਚਨਾ ਦੇ ਆਦਮਦੰਤ ਨੂੰ ਨਹੀਂ ਜਾਣਦੇ, ਕਿਉਂਕਿ ਉਸ ਸਮੇਂ ਉਹ ਸਤੋ ਸੀ। ਹਰ ਚੀਜ਼ ਸਤੋ ਪ੍ਰਧਾਨ ਸਤੋ ਰਜੋ ਤਮੋ ਵਿੱਚ ਆਉਂਦੀ ਹੀ ਹੈ, ਨਵੀਂ ਤੋਂ ਪੁਰਾਣੀ ਜ਼ਰੂਰ ਹੁੰਦੀ ਹੈ। ਤੁਹਾਨੂੰ ਇਸ ਸ੍ਰਿਸ਼ਟੀ ਚੱਕਰ ਦੀ ਆਯੂ ਦਾ ਪਤਾ ਲੱਗਿਆ ਹੈ। ਮਨੁੱਖ ਭੁੱਲ ਗਏ ਇਸ ਦੀ ਉਮਰ ਕਿੰਨੀ ਹੈ। ਬਾਕੀ ਇਹ ਸ਼ਾਸਤਰਾਂ ਦੀ ਸਭ ਭਗਤੀ ਮਾਰਗ ਦੇ ਲਈ ਬਣਾਉਂਦੇ ਨੇ, ਬਹੁਤ ਗਬੋੜੇ ਲਿਖ ਦਿੱਤੇ ਨੇ। ਸਭ ਦਾ ਬਾਪ ਇੱਕ ਹੀ ਹੈ, ਸਦਗਤੀ ਦਾਤਾ ਇੱਕ ਹੈ, ਗੁਰੂ ਅਨੇਕ ਨੇ। ਸਦਗਤੀ ਕਰਨ ਵਾਲਾ ਸਤਿਗੁਰੂ ਇੱਕ ਹੀ ਹੁੰਦਾ ਹੈ। ਸਦਗਤੀ ਕਿਵੇਂ ਹੁੰਦੀ ਹੈ ਉਹ ਤੁਹਾਡੀ ਬੁੱਧੀ ਵਿੱਚ ਹੈ। ਆਦਿ ਸਨਾਤਨ ਦੇਵੀ ਦੇਵਤਾ ਧਰਮ ਨੂੰ ਸਦਗਤੀ ਕਿਹਾ ਜਾਂਦਾ ਹੈ। ਉੱਥੇ ਥੋੜੇ ਮਨੁੱਖ ਹੁੰਦੇ ਨੇ, ਹੁਣ ਤਾਂ ਕਿੰਨੇ ਢੇਰ ਮਨੁੱਖ ਨੇ। ਉੱਥੇ ਸਿਰਫ ਦੇਵਤਾਵਾਂ ਦਾ ਰਾਜ ਹੋਏਗਾ। ਫਿਰ ਡਿਨਾਇਸਟੀ ਵਿਰਦੀ ਨੂੰ ਪਾਉਂਦੀ ਹੈ। ਲਕਸ਼ਮੀ ਨਾਰਾਇਣ ਦੀ ਫਸਟ, ਸੈਕਿੰਡ, ਥਰਡ ਚੱਲਦਾ ਹੈ। ਜਦੋਂ ਫਸਟ ਹੋਵੇਗਾ ਕਿੰਨੇ ਥੋੜੇ ਮਨੁੱਖ ਹੋਣਗੇ। ਇਹ ਖਿਆਲਾਤ ਸਿਰਫ ਤੁਹਾਡੇ ਚੱਲਦੇ ਨੇ। ਇਹ ਤੁਸੀਂ ਬੱਚੇ ਸਮਝਦੇ ਹੋ ਭਗਵਾਨ ਸਭ ਆਤਮਾਵਾਂ ਦਾ ਬਾਪ ਹੈ, ਉਹ ਹੈ ਬੇਹੱਦ ਦਾ ਬਾਪ। ਹੱਦ ਦੇ ਬਾਪ ਤੋਂ ਹੱਦ ਦਾ ਵਰਸਾ ਮਿਲਦਾ, ਬੇਹੱਦ ਦੇ ਬਾਪ ਤੋਂ ਬੇਹੱਦ ਦਾ ਵਰਸਾ ਮਿਲਦਾ ਹੈ। ਇੱਕੀ ਪੀੜ੍ਹੀ ਸਵਰਗ ਦੀ ਬਾਦਸ਼ਾਹੀ। ਇੱਕੀ ਪੀੜ੍ਹੀ ਅਰਥਾਤ ਜਦੋਂ ਬੁਢਾਪਾ ਹੁੰਦਾ ਹੈ ਉਦੋਂ ਸਰੀਰ ਛੱਡਦੇ ਹਾਂ। ਉੱਥੇ ਆਪਣੇ ਆਪ ਨੂੰ ਆਤਮਾ ਜਾਣਦੇ ਨੇ। ਇੱਥੇ ਦੇਹ ਅਭਿਮਾਨੀ ਹੋਣ ਦੇ ਕਾਰਨ ਜਾਣਦੇ ਨਹੀਂ। ਆਤਮਾ ਇੱਕ ਸਰੀਰ ਛੱਡ ਜਾ ਕੇ ਦੂਜਾ ਲੈਂਦੀ ਹੈ। ਹੁਣ ਦੇਹ ਅਭਿਮਾਨੀਆਂ ਨੂੰ ਆਤਮ ਅਭਿਮਾਨੀ ਕੌਣ ਬਣਾਵੇ? ਇਸ ਸਮੇਂ ਇੱਕ ਵੀ ਆਤਮ ਅਭਿਮਾਨੀ ਨਹੀਂ। ਬਾਪ ਆ ਕੇ ਆਤਮ ਅਭਿਮਾਨੀ ਬਣਾਉਂਦੇ ਨੇ। ਉੱਥੇ ਹੀ ਜਾਣਦੇ ਨੇ ਆਤਮਾ ਇੱਕ ਵੱਡਾ ਸਰੀਰ ਛੋੜ ਛੋਟਾ ਬੱਚਾ ਜਾ ਕੇ ਬਣੇਗੀ। ਸਰਪ ਦਾ ਮਿਸਾਲ ਹੈ ਨਾ, ਇਹ ਸਰਪ ਭ੍ਰਮਰੀ ਆਦਿ ਦੇ ਮਿਸਾਲ ਸਭ ਇੱਥੋਂ ਦੇ ਨੇ ਔਰ ਇਸ ਸਮੇਂ ਦੇ ਨੇ ਜੋ ਫਿਰ ਭਗਤੀ ਮਾਰਗ ਵਿੱਚ ਕੰਮ ਆਉਂਦੇ ਨੇ। ਵਾਸਤਵ ਵਿੱਚ ਬ੍ਰਾਹਮਣੀਆਂ ਤੁਸੀਂ ਹੋ ਜੋ ਵਿਸ਼ਟਾ ਦੇ ਕੀੜਿਆਂ ਨੂੰ ਭੂ ਭੂ ਕਰਕੇ ਮਨੁੱਖ ਤੋਂ ਦੇਵਤਾ ਬਣਾ ਦਿੰਦੀਆਂ ਹੋ। ਬਾਪ ਵਿੱਚ ਨੌਲੇਜ ਹੈ ਨਾ, ਉਹ ਗਿਆਨ ਦਾ ਸਾਗਰ, ਸ਼ਾਂਤੀ ਦਾ ਸਾਗਰ ਹੈ। ਸਾਰੇ ਸ਼ਾਂਤੀ ਮੰਗਦੇ ਰਹਿੰਦੇ ਨੇ। ਸ਼ਾਂਤੀ ਦੇਵਾ ਕਿਸ ਨੂੰ ਬੁਲਾਉਂਦੇ ਨੇ? ਜੋ ਸ਼ਾਂਤੀ ਦਾ ਦਾਤਾ ਅਥਵਾ ਸਾਗਰ ਹੈ। ਉਹਨਾਂ ਦੀ ਮਹਿਮਾ ਗਾਉਂਦੇ ਨੇ, ਪਰ ਅਰਥ ਰਹਿਤ।
ਕਹਿ ਦਿੰਦੇ, ਸਮਝਦੇ ਕੁਝ ਨਹੀਂ। ਬਾਪ ਕਹਿੰਦੇ ਨੇ ਇਹ ਵੇਦ ਸ਼ਾਸਤਰ ਆਦਿ ਸਭ ਭਗਤੀ ਮਾਰਗ ਦੇ ਨੇ। ਤਰੇਹਠ ਜਨਮ ਭਗਤੀ ਕਰਨੀ ਹੀ ਹੈ। ਕਿੰਨੇ ਢੇਰ ਸ਼ਾਸਤਰ ਨੇ, ਮੈਂ ਕੋਈ ਸ਼ਾਸਤਰ ਪੜ੍ਹਨ ਨਾਲ ਨਹੀਂ ਮਿਲਦਾ ਹਾਂ। ਮੈਨੂੰ ਬੁਲਾਉਂਦੇ ਨੇ, ਆ ਕੇ ਪਾਵਨ ਬਣਾਓ। ਇਹ ਹੈ ਤਮੋ ਪ੍ਰਧਾਨ ਕਿਚੜੇ ਦੀ ਦੁਨੀਆ ਜੋ ਕੋਈ ਕੰਮ ਦੀ ਨਹੀਂ। ਕਿੰਨਾ ਦੁੱਖ ਹੈ। ਦੁੱਖ ਕਿੱਥੋਂ ਆਇਆ? ਬਾਪ ਨੇ ਤੁਹਾਨੂੰ ਬਹੁਤ ਸੁੱਖ ਦਿੱਤਾ ਸੀ, ਫਿਰ ਤੁਸੀਂ ਸੀੜੀ ਕਿਵੇਂ ਉਤਰੇ, ਪੌੜੀ ਕਿਵੇਂ ਉਤਰੇ? ਗਾਇਆ ਵੀ ਜਾਂਦਾ ਹੈ ਗਿਆਨ ਤੇ ਭਗਤੀ। ਗਿਆਨ ਬਾਪ ਸੁਣਾਉਂਦੇ ਨੇ, ਭਗਤੀ ਰਾਵਣ ਸਿਖਾਉਂਦੇ ਨੇ। ਦੇਖਣ ਵਿੱਚ ਨਾ ਬਾਪ ਆਂਦਾ ਨਾ ਰਾਵਣ ਆਂਦਾ। ਦੋਹਾਂ ਨੂੰ ਇਹਨਾਂ ਅੱਖਾਂ ਨਾਲ ਨਹੀਂ ਦੇਖਿਆ ਜਾ ਸਕਦਾ। ਆਤਮਾ ਨੂੰ ਸਮਝਿਆ ਜਾਂਦਾ ਹੈ, ਅਸੀਂ ਆਤਮਾ ਹਾਂ। ਆਤਮਾ ਦਾ ਬਾਪ ਵੀ ਜ਼ਰੂਰ ਹੈ। ਬਾਪ ਫਿਰ ਟੀਚਰ ਬਣਦੇ ਨੇ, ਹੋਰ ਕੋਈ ਅਜਿਹਾ ਹੁੰਦਾ ਨਹੀਂ। ਹੁਣ ਤੁਸੀਂ ਇੱਕੀ ਜਨਮ ਦੇ ਲਈ ਸਦਗਤੀ ਨੂੰ ਪਾ ਲੈਂਦੇ ਹੋ, ਫਿਰ ਗੁਰੂ ਦੀ ਦਰਕਾਰ ਨਹੀਂ ਰਹਿੰਦੀ। ਬਾਬਾ ਸਭ ਦਾ ਬਾਪ ਵੀ ਹੈ, ਸਿੱਖਿਅਕ ਵੀ ਹੈ, ਪੜ੍ਹਾਉਣ ਵਾਲਾ, ਸਭ ਦਾ ਸਦਗਤੀ ਕਰਨ ਵਾਲਾ ਸਤਿਗੁਰੂ ਸੁਪਰੀਮ ਗੁਰੂ ਵੀ ਹੈ। ਤਿੰਨਾਂ ਨੂੰ ਸਰਵਵਿਆਪੀ ਕਹਿ ਨਾ ਸਕੀਏ। ਉਹ ਤਾਂ ਸ੍ਰਿਸ਼ਟੀ ਦੇ ਆਦਿ ਅੰਤ ਦਾ ਰਾਜ਼ ਦੱਸਦੇ ਨੇ। ਮਨੁੱਖ ਯਾਦ ਵੀ ਕਰਦੇ ਨੇ, ਪਤਿਤ ਪਾਵਨ ਆਓ, ਸਰਬ ਦੇ ਸਦਗਤੀ ਦਾਤਾ ਆਓ, ਸਭ ਦੇ ਦੁੱਖ ਹਰੋ, ਸੁਖ ਦਿਓ। ਇਹ ਗੋਡ ਫਾਦਰ, ਇਹ ਲਿਬਰੇਟਰ, ਫਿਰ ਉਹ ਸਾਡਾ ਗਾਈਡ ਵੀ ਬਣੋ। ਲੈ ਜਾਣ ਦੇ ਲਈ ਇਸ ਸਮੇਂ ਰਾਵਣ ਰਾਜ ਤੋਂ ਲਿਬਰੇਟ ਕਰੋ। ਰਾਵਣ ਰਾਜ ਕੋਈ ਲੰਕਾ ਵਿੱਚ ਨਹੀਂ, ਇਹ ਸਾਰੀ ਧਰਤੀ ਜੋ ਹੈ ਇਸ ਵਿੱਚ ਇਸ ਸਮੇਂ ਰਾਵਣ ਰਾਜ ਹੈ। ਰਾਮ ਰਾਜ ਸਿਰਫ ਸਤਯੁਗ ਵਿੱਚ ਹੁੰਦਾ ਹੈ। ਭਗਤੀ ਮਾਰਗ ਵਿੱਚ ਮਨੁੱਖ ਕਿੰਨਾ ਮੋਜ ਗਏ ਨੇ। ਹੁਣ ਤੁਹਾਨੂੰ ਸ਼੍ਰੀਮਤ ਮਿਲ ਰਹੀ ਹੈ ਸ੍ਰੇਸ਼ਟ ਬਣਨ ਦੇ ਲਈ। ਸਤਯੁਗ ਵਿੱਚ ਭਾਰਤ ਸ਼੍ਰੇਸ਼ਟਾਚਾਰੀ ਸੀ, ਪੂਜਯ ਸੀ, ਹੁਣ ਤੱਕ ਉਹਨਾਂ ਨੂੰ ਪੂਜਦੇ ਰਹਿੰਦੇ ਨੇ। ਭਾਰਤ ਤੇ ਬ੍ਰਹਸਪਤੀ ਦੀ ਦਸ਼ਾ ਸੀ ਤਾਂ ਸਤਯੁਗ ਸੀ। ਹੁਣ ਰਾਵਣ ਦੀ ਦਸ਼ਾ ਵਿੱਚ ਦੇਖੋ ਭਾਰਤ ਦਾ ਕੀ ਹਾਲ ਹੋ ਗਿਆ। ਸਭ ਅਨਰਾਈਟੀਅਸ ਬਣ ਗਏ ਨੇ। ਬਾਪ ਰਾਈਟੀਅਸ ਬਣਾਉਂਦੇ ਨੇ, ਰਾਵਣ ਅਨਰਾਈਟੀਅਸ ਬਣਾਉਂਦਾ। ਕਹਿੰਦੇ ਵੀ ਨੇ ਰਾਮ ਰਾਜ ਚਾਹੀਦਾ ਹੈ। ਜ਼ਰੂਰ ਰਾਵਣ ਰਾਜ ਵਿੱਚ ਹੈ ਨਾ, ਨਰਕਵਾਸੀ ਨੇ ਨਾ। ਰਾਵਣ ਰਾਜ ਨੂੰ ਨਰਕ ਕਿਹਾ ਜਾਂਦਾ। ਸਵਰਗ ਤੇ ਨਰਕ ਅੱਧਾ ਅੱਧਾ ਹੈ, ਇਹ ਵੀ ਤੁਸੀਂ ਬੱਚੇ ਜਾਣਦੇ ਹੋ। ਰਾਮ ਰਾਜ ਕਿਸ ਨੂੰ, ਰਾਵਣ ਰਾਜ ਕਿਸ ਨੂੰ ਕਿਹਾ ਜਾਂਦਾ ਹੈ। ਪਹਿਲੇ ਪਹਿਲੇ ਨਿਸ਼ਚੈ ਬੁੱਧੀ ਬਣਾਨਾ ਹੈ ਕਿ ਉਹ ਸਾਡਾ ਬਾਪ ਹੈ। ਸਭ ਆਤਮਾਵਾਂ ਬ੍ਰਦਰਸ ਨੇ। ਬਾਪ ਤੋਂ ਸਭ ਨੂੰ ਵਰਸਾ ਮਿਲਣ ਦਾ ਹੱਕ ਹੈ। ਮਿਲਿਆ ਸੀ, ਬਾਪ ਨੇ ਰਾਜਯੋਗ ਸਿਖਾ ਕੇ ਸੁੱਖ ਧਾਮ ਦਾ ਮਾਲਿਕ ਬਣਾਇਆ ਸੀ। ਬਾਕੀ ਸਭ ਚਲੇ ਗਏ ਸ਼ਾਂਤੀ ਧਾਮ। ਇਹ ਵੀ ਬੱਚੇ ਜਾਣਦੇ ਨੇ। ਵ੍ਰਿਕਸ਼ਪਤੀ ਹੈ ਚੇਤਨ, ਸਤ ਚਿਤ ਆਨੰਦ ਸਰੂਪ ਹੈ। ਬਾਬਾ ਸਤ ਵੀ ਹੈ, ਚੇਤਨ ਵੀ ਹੈ। ਬਾਪ ਸਤ ਚੇਤਨ ਵ੍ਰਿਕਸ਼ਪਤੀ ਹੈ ਔਰ ਆਤਮਾ ਵੀ ਸਤ ਵੀ ਹੈ, ਚੇਤਨ ਵੀ ਹੈ। ਉਲਟਾ ਝਾੜ ਹੈ ਨਾ। ਐਸਾ ਬੀਜ ਉੱਪਰ ਹੈ। ਬਾਪ ਆ ਕੇ ਸਮਝਾਉਂਦੇ ਨੇ, ਜਦੋਂ ਤੁਸੀਂ ਵਾਮ ਮਾਰਗ ਵਿੱਚ ਜਾਂਦੇ ਹੋ, ਤਮੋ ਪ੍ਰਧਾਨ ਬਣ ਜਾਂਦੇ ਹੋ, ਬਾਪ ਆ ਕੇ ਸਤੋ ਪ੍ਰਧਾਨ ਬਣਾਉਂਦੇ ਨੇ। ਹਿਸਟਰੀ ਜੀਓਗ੍ਰਾਫੀ ਰਿਪੀਟ ਹੁੰਦੀ ਹੈ। ਹੁਣ ਤੁਹਾਨੂੰ ਕਹਿੰਦੇ ਨੇ ਹਿਸਟਰੀ ਜੀਓਗ੍ਰਾਫੀ, ਅੰਗਰੇਜ਼ੀ ਅਕਸ਼ਰ ਨਾ ਬੋਲੋ, ਹਿੰਦੀ ਵਿੱਚ ਕਹਾਂਗੇ ਇਤਿਹਾਸ ਤੇ ਭੂਗੋਲ। ਅੰਗਰੇਜ਼ੀ ਤਾਂ ਸਭ ਲੋਕ ਪੜ੍ਹਦੇ ਹੀ ਨੇ। ਉਹ ਸਮਝਦੇ ਨੇ ਭਗਵਾਨ ਨੇ ਗੀਤਾ ਸੰਸਕ੍ਰਿਤ ਵਿੱਚ ਸੁਣਾਈ। ਹੁਣ ਸ਼੍ਰੀ ਕ੍ਰਿਸ਼ਨ ਸਤਯੁਗ ਦਾ ਪ੍ਰਿੰਸ, ਉੱਥੇ ਭਾਸ਼ਾ ਸੀ, ਐਵੇਂ ਤਾਂ ਕਿਤੇ ਲਿਖਿਆ ਹੋਇਆ ਨਹੀਂ। ਭਾਸ਼ਾ ਤਾਂ ਹੈ ਜ਼ਰੂਰ, ਜੋ ਜੋ ਰਾਜਾ ਹੁੰਦਾ ਹੈ ਉਸ ਦੀ ਆਪਣੀ ਆਪਣੀ ਭਾਸ਼ਾ ਹੁੰਦੀ ਹੈ। ਸਤਯੁਗੀ ਰਾਜਾਵਾਂ ਦੀ ਭਾਸ਼ਾ ਆਪਣੀ ਹੋਏਗੀ, ਸੰਸਕ੍ਰਿਤ ਉੱਥੇ ਨਹੀਂ। ਸਤਯੁਗ ਦੀ ਰਸਮ ਰਿਵਾਜ ਅਲੱਗ ਹੈ, ਕਲਯੁਗੀ ਮਨੁੱਖਾਂ ਦੀ ਰਸਮ ਰਿਵਾਜ ਵੱਖ ਹੈ। ਤੁਸੀਂ ਸਭ ਮੀਰਾਵਾਂ ਹੋ ਜੋ ਕਲਯੁਗੀ ਲੋਕ ਲਾਜ ਕੁਲ ਦੀ ਮਰਿਆਦਾ ਪਸੰਦ ਨਹੀਂ ਕਰਦੀਆਂ। ਤੁਸੀਂ ਕਲਯੁਗੀ ਲੋਕ ਲਾਜ ਛੋੜਦੀਆਂ ਹੋ ਤਾਂ ਝਗੜਾ ਕਿੰਨਾ ਹੁੰਦਾ ਹੈ। ਤੁਹਾਨੂੰ ਬਾਪ ਨੇ ਸ਼੍ਰੀਮਤ ਦਿੱਤੀ ਹੈ, ਬੱਚੇ ਕਾਮ ਮਹਾਸ਼ਤਰੂ ਹੈ, ਇਸ ਤੇ ਜਿੱਤ ਪ੍ਰਾਪਤ ਕਰੋ। ਜਗਤ ਜੀਤ ਬਣਨ ਵਾਲਿਆਂ ਨੂੰ ਇਹ ਚਿੱਤਰ ਵੀ ਸਾਹਮਣੇ ਹੈ। ਤੁਹਾਨੂੰ ਬੇਹੱਦ ਦੇ ਬਾਪ ਤੋਂ ਰਾਏ ਮਿਲਦੀ ਹੈ, ਵਿਸ਼ਵ ਵਿੱਚ ਸ਼ਾਂਤੀ ਕਿਵੇਂ ਹੋਏਗੀ? ਸ਼ਾਂਤੀ ਦੇਵਾ ਕਹਿਣ ਨਾਲ ਬਾਪ ਯਾਦ ਆਂਦਾ ਹੈ। ਬਾਪ ਆ ਕੇ ਕਲਪ ਕਲਪ ਵਿਸ਼ਵ ਵਿੱਚ ਸ਼ਾਂਤੀ ਸਥਾਪਨ ਕਰਦੇ ਨੇ। ਕਲਪ ਦੀ ਉਮਰ ਲੰਬੀ ਕਰ ਦੇਣ ਨਾਲ ਮਨੁੱਖ ਕੁੰਭਕਰਨ ਦੀ ਨੀਂਦ ਵਿੱਚ ਜਿਵੇਂ ਸੋਏ ਪਏ ਨੇ। ਪਹਿਲੇ ਪਹਿਲੇ ਮਨੁੱਖਾਂ ਨੂੰ ਪੱਕਾ ਨਿਸ਼ਚੈ ਕਰਾਓ। ਉਹ ਸਾਡਾ ਬਾਪ ਵੀ ਹੈ, ਟੀਚਰ ਵੀ ਹੈ। ਟੀਚਰ ਨੂੰ ਸਰਵਵਿਆਪੀ ਕਿਵੇਂ ਕਹਾਂਗੇ? ਤੁਸੀਂ ਬੱਚੇ ਜਾਣਦੇ ਹੋ ਬਾਪ ਕਿਵੇਂ ਆ ਕੇ ਸਾਨੂੰ ਪੜ੍ਹਾਉਂਦੇ ਨੇ। ਤੁਸੀਂ ਉਹਨਾਂ ਦੀ ਬਾਇਓਗ੍ਰਾਫੀ ਨੂੰ ਜਾਣਦੇ ਹੋ। ਬਾਪ ਆਂਦੇ ਨੇ ਨਰਕ ਨੂੰ ਸਵਰਗ ਬਣਾਉਣ, ਟੀਚਰ ਵੀ ਹੈ, ਫਿਰ ਨਾਲ ਵੀ ਲੈ ਜਾਂਦੇ ਨੇ। ਆਤਮਾਵਾਂ ਤਾਂ ਅਵਿਨਾਸ਼ੀ ਨੇ, ਉਹ ਆਪਣਾ ਪਾਰਟ ਵਜਾ ਕੇ ਘਰ ਜਾਂਦੀਆਂ ਨੇ। ਲੈ ਜਾਣ ਵਾਲਾ ਗਾਈਡ ਵੀ ਤਾਂ ਚਾਹੀਦਾ ਹੈ ਨਾ। ਦੁੱਖ ਤੋਂ ਲਿਬਰੇਟ ਕਰਦੇ ਨੇ, ਫਿਰ ਗਾਈਡ ਬਣ ਕੇ ਸਭ ਨੂੰ ਵਾਪਸ ਘਰ ਲੈ ਜਾਂਦੇ ਨੇ। ਅੱਛਾ, ਮਿੱਠੇ ਮਿੱਠੇ ਸਿੱਕੀਲਧੇ ਬੱਚਿਆਂ ਪ੍ਰਤੀ ਮਾਤ ਪਿਤਾ ਬਾਪ ਦਾਦਾ ਦਾ ਯਾਦ ਪਿਆਰ ਤੇ ਗੁੱਡ ਮਾਰਨਿੰਗ। ਰੂਹਾਨੀ ਬਾਪ ਦੀ ਰੂਹਾਨੀ ਬੱਚਿਆਂ ਨੂੰ ਨਮਸਤੇ। ਰੂਹਾਨੀ ਬੱਚਿਆਂ ਦੀ ਰੂਹਾਨੀ ਬਾਪ ਦਾਦਾ ਨੂੰ ਨਮਸਤੇ, ਨਮਸਤੇ, ਨਮਸਤੇ ਜੀ। ਧਾਰਨਾ ਦੇ ਲਈ ਮੁੱਖ ਸਾਰ। ਪਹਿਲੀ ਧਾਰਨਾ, ਕਲਯੁਗੀ ਲੋਕ ਲਾਜ ਕੁਲ ਦੀ ਮਰਿਆਦਾ ਛੱਡ ਈਸ਼ਵਰੀ ਕੁਲ ਦੀ ਮਰਿਆਦਾਵਾਂ ਨੂੰ ਧਾਰਨ ਕਰਨਾ ਹੈ। ਅਸ਼ਰੀਰੀ ਬਾਪ ਜੋ ਸੁਣਾਉਂਦੇ ਨੇ, ਅਸ਼ਰੀਰੀ ਹੋ ਕੇ ਸੁਣਨ ਦਾ ਅਭਿਆਸ ਪੱਕਾ ਕਰਨਾ ਹੈ। ਦੂਜਾ, ਬੇਹੱਦ ਦਾ ਬਾਪ ਬਾਪ ਵੀ ਹੈ, ਟੀਚਰ ਵੀ ਹੈ, ਸਤਿਗੁਰੂ ਵੀ ਹੈ। ਇਹ ਕੰਟਰਾਸਟ ਸਭ ਨੂੰ ਸਮਝਾਣਾ ਹੈ, ਸਿੱਧ ਕਰਨਾ ਹੈ ਕਿ ਬੇਹੱਦ ਦਾ ਬਾਪ ਸਰਵਿਆਪੀ ਨਹੀਂ ਹੈ। ਵਰਦਾਨ ਹੈ, ਹੱਦ ਦੇ ਨਾਜ਼ ਨਖਰਿਆਂ ਤੋਂ ਨਿਕਲ ਰੂਹਾਨੀ ਨਾਜ਼ ਵਿੱਚ ਰਹਿਣ ਵਾਲੇ ਪ੍ਰੀਤ ਬੁੱਧੀ ਭਵ। ਹੱਦ ਦੇ ਨਾਜ਼ ਨਖਰਿਆਂ ਤੋਂ ਨਿਕਲ ਰੂਹਾਨੀ ਨਾਜ਼ ਵਿੱਚ ਰਹਿਣ ਵਾਲੇ ਪ੍ਰੀਤ ਬੁੱਧੀ ਭਵ। ਕਈ ਬੱਚੇ ਹੱਦ ਦੇ ਸੁਭਾਅ ਸੰਸਕਾਰ ਦੇ ਨਾਜ਼ ਨਖਰੇ ਬਹੁਤ ਕਰਦੇ ਨੇ। ਜਿੱਥੇ ਮੇਰਾ ਸੁਭਾਅ, ਮੇਰਾ ਸੰਸਕਾਰ ਇਹ ਸ਼ਬਦ ਆਂਦਾ ਹੈ, ਉੱਥੇ ਅਜਿਹੇ ਨਾਜ਼ ਨਖਰੇ ਸ਼ੁਰੂ ਹੋ ਜਾਂਦੇ ਨੇ। ਇਹ ਮੇਰਾ ਸ਼ਬਦ ਫੇਰੇ ਵਿੱਚ ਲਿਆਂਦਾ ਹੈ, ਲੇਕਿਨ ਜੋ ਬਾਪ ਤੋਂ ਵੱਖ ਹੈ ਉਹ ਮੇਰਾ ਹੈ ਹੀ ਨਹੀਂ। ਮੇਰਾ ਸੁਭਾਅ ਬਾਪ ਦੇ ਸੁਭਾਅ ਤੋਂ ਵੱਖ ਨਹੀਂ ਹੋ ਸਕਦਾ। ਇਸ ਲਈ ਹੱਦ ਦੇ ਨਾਜ਼ ਨਖਰਿਆਂ ਤੋਂ ਨਿਕਲ ਰੂਹਾਨੀ ਨਾਜ਼ ਵਿੱਚ ਰਹੋ। ਪ੍ਰੀਤ ਬੁੱਧੀ ਬਣ, ਮੁਹੱਬਤ ਦੀ ਪ੍ਰੀਤ ਦੇ ਨਖਰੇ ਭਲੇ ਕਰੋ। ਸਲੋਗਨ ਹੈ, ਬਾਪ ਨਾਲ, ਸੇਵਾ ਨਾਲ, ਪਰਿਵਾਰ ਨਾਲ ਮੁਹੱਬਤ ਹੈ ਤਾਂ ਮਿਹਨਤ ਤੋਂ ਛੁੱਟ ਜਾਓਗੇ। ਬਾਪ ਨਾਲ, ਸੇਵਾ ਨਾਲ, ਪਰਿਵਾਰ ਨਾਲ ਪਿਆਰ ਹੈ ਤਾਂ ਮਿਹਨਤ ਤੋਂ ਛੁੱਟ ਜਾਓਗੇ। ਓਮ ਸ਼ਾਂਤੀ।